ਉਹ ਭਾਈ ਮੇਰਾ ਸਾਰਾ ਖੋਜੀ ਚਲ ਗਿਆ ਮੇਰੇ ਕੋਲੋਂ ਤੇ ਮੈਨੂੰ ਮਾਰ ਕਿਉ ਹੋ ਸਕਦਾ ਸਿੱਧਾ ਸਾਰਾ ਹੱਸਦਾ ਹੈ ਬਸ ਅਸੀਂ ਜਾਣਦੇ ਆ ਤੇ ਇੰਨਾ ਵਧੀਆ 뷰 ਕਹਿੰਦੀ ਬਾਹਰ ਬਹੁਤ ਵਧੀਆ ਹੈ ਟੈਕਨੋਲੋਜੀ ਤੇ ਬਸ ਫੋਟੋ ਖਿੱਚਣ ਲੱਗੇ ਆ ਇੱਕ ਫੋਟੋ ਖਿੱਚੀ ਆ ਕਹਿੰਦੀ ਬਣੀ ਸਹੀ ਨਹੀਂ ਆਈ ਮੈਂ ਦੂਸਰੀ ਸਾਈਡ ਜਾਂਦੀ ਉਹਦੇ ਪ੍ਰੋਡਕਟ ਆ ਜਾਣੀ ਬਸ ਉਹ ਦਖਲ ਹੋ ਨਹੀਂ ਮੰਟੀ ਹੋਇਆ ਤੇ ਪੱਥਰੇ ਦੇ ਉੱਤੇ ਆ ਪਿਆ ਉਹ ਸਟੈਂਡ ਇੱਕ ਸਕਿੰਟ ਦਾ ਮੈਨੂੰ ਨਹੀਂ ਟਾਈਮ ਮਿਲਿਆ ਕਿ ਮੈਂ ਬਾਜ ਹੀ ਕਿਤੇ ਮਾਰਦਾ ਕਿ ਇੱਧਰ ਹਾਂ ਉਹ ਨਾ ਆ ਜਾ ਉਹ ਭਾਈ ਮੇਰਾ ਸਾਰਾ ਖੋਜੀ ਚਲ ਗਿਆ ਮੇਰੇ ਕੋਲੋਂ ਤੋਂ ਬੁੱਕ ਤੋਂ ਮਾੜਾ ਕੀ ਹੋ ਸਕਦਾ ਸਿੱਧਾ ਸਾਰਾ ਹੱਸਦਾ ਹੈ ਬਸ ਅਸੀਂ ਜਾਣਦੇ ਆ ਤੇ ਇੰਨਾ ਵਧੀਆ 뷰 ਕਹਿੰਦੀ ਬਾਹਰ ਬਹੁਤ ਵਧੀਆ ਹੈ ਟੈਕਨੋਲੋਜੀ ਤੇ ਬਸ ਫੋਟੋ ਖਿੱਚਣ ਲੱਗੇ ਆ ਇੱਕ ਫੋਟੋ ਖਿੱਚੀ ਆ ਕਹਿੰਦੀ ਬਣੀ ਸਹੀ ਨਹੀਂ ਆਈ ਮੈਂ ਦੂਸਰੀ ਸਾਈਡ ਜਾਂਦੀ ਆ ਉਧਰ ਫੋਟੋ ਸਹੀ ਆਣੀ ਹੈ ਬਸ ਉਧਰ ਖਲੋਣ ਦੀ ਮਿੰਟ ਹੀ ਹੋਇਆ ਤੇ ਪੱਥਰੇ ਦੇ ਉੱਤੇ ਆ ਪਿਆ ਉਹ ਸਟੈਂਡ ਇੱਕ ਸਕਿੰਟ ਦਾ ਮੈਨੂੰ ਨਹੀਂ ਟਾਈਮ ਮਿਲਿਆ ਕਿ ਮੈਂ ਬਾਅਦ ਹੀ ਕਿਤੇ ਮਾਰਦਾ ਕਿ ਇੱਧਰ ਉਧਰ ਜਾ ਬਸ ਕਿੰਨੇ ਆ ਹੋਰ ਵੀ ਇੱਕ ਲੇੜੀ ਜ਼ੋਰ ਹੈ ਉਹਦੀ ਵੀ ਨਾਥ ਹੋ ਗਈ ਨਹੀਂ ਨਹੀਂ ਮੈਂ ਆ ਦੂਰ ਸੀ ਨਾ ਮੈਂ ਫੋਟੋ ਖਿੱਚਦਾ ਪਿਆ ਸੀ ਜਿਹੜੀ ਡੈੱਡ ਬਡੀ ਉਹਦੇ ਪਛਾਣ ਦੇ ਵਿੱਚ ਕਿਸੇ ਨੇ ਮਦਦ ਕੀਤੀ ਹੈ ਹਾਂਜੀ ਉੱਥੋਂ ਦੇ ਬਹੁਤ ਉਹਨਾਂ ਨੇ ਕੀਤਾ ਹਾਂਜੀ ਸ਼੍ਰਾਇਨ ਬੋਰਡ ਨੇ ਘਰ ਤੱਕ ਸਾਨੂੰ ਮਦਦ ਕੀਤੀ ਨਾਲੇ ਇਹਦਾ ਹਾਸਾ ਜਿਹੜਾ ਉੱਥੇ ਵਾਪਰੇ ਕਿੱਥੇ ਕਰਕੇ ਵਾਪਰੇ ਹੈ ਮਕੋਟੀ ਦੇ ਲਾਗੇ ਵਾਪਰੇ ਆ ਜੀ ਹੱਸਾਂ ਮੱਲਪਾ ਮਤੋਂ 1.5 ਕਿਲੋਮੀਟਰ ਪਿੱਛੇ ਅੱਛਾ ਜੀ ਹਾਂਜੀ ਲੈਂਸ ਸਲਾਈਡਿੰਗ ਹੋਈ ਹੈ ਹਾਂਜੀ ਲੈਂਸ ਸਲਾਈਡਿੰਗ ਹੋਈ ਤਾਂ ਇੱਥੇ ਬਾਰਿਸ਼ ਬਹੁਤ ਤੇਜ਼ ਹੋਈ ਪਹਿਲਾਂ ਬਾਰਿਸ਼ ਦੇ ਕਰਕੇ ਸਾਰਾ ਇਹ ਹਾਦਸਾ ਵਾਪਰ ਉੱਪਰੋਂ ਜਿਹੜੇ ਪੱਡੇ ਪੜੀ ਜਿਹੜੋ ਆਪਾਂ ਕਿਸ ਤਰ੍ਹਾਂ ਲੈਂਦੀ ਗੀ ਆ ਉਹ ਸਟ੍ਰਕਚਰ ਤੇ ਲੈ ਕੇ ਆਏ ਥੱਲੋਂ ਬੰਦੇ ਨਾਲ ਜਾ ਕੇ ਉਹਨਾਂ ਦੀ ਫੋਰਸ ਸੀਗੀ ਕੋਈ ਉਹ ਲੈ ਹਾਂਜੀ ਉਹ ਆਪਾਂ ਐਤਵਾਰ ਦੇ ਨੇ ਬੈਜਰਨ ਦੇ ਵੀ ਮਾਦਾ ਦੇ ਤੇ ਦੋ-ਢਾਈ ਵੇਹਣਾ ਬੱਚਿਆਂ ਦਾ ਫੋਨ ਆਇਆ ਤੇ ਅਸੀਂ ਕਥਾ ਦੋ ਤੇ ਬੈਠਿਆਂ ਤੇ ਗੱਦੀ ਨਾਲ ਦੀ ਦੀਤ ਤੇ ਪਏ ਤਰ ਲੇ ਮੈਂ ਤਾਂ ਤਦੋ ਹੀ ਆਇਆ ਵਾਪਸ ਇਹ ਜਨਾਨੀ ਜਿਹੜੇ ਮੈਂ ਆਪਣੇ ਰੋਤੀ ਲਦੇ ਹਾਂ ਰੇ ਦਰਾਹੀ ਤੋਰੀ ਸਾਦੀ ਚਾਚੀ ਜਨ ਨਾਲ ਰਿਸ਼ਤਾ ਤਰਾਇਆ ਉਹ ਅਰੇ ਤੰਦੇ ਤੂੰ ਸੁਣਿਆ ਸਾਦੀ ਰੋਤੀ ਹੋਤੇ ਤੇ ਉੱਥੇ ਰਦੀ ਚਾਚੀ ਐ ਸਾਲ ਜਿਤਦੀ ਆਏ ਨਹੀਂ ਇਹਨਾਂ ਜਿੱਦਾਂ ਸਾਨੂੰ ਤੇ ਤੂੰ ਸੁਣਿਆ ਜੇ ਬਾਜ ਫੋਨ ਆ ਰਿਹਾ ਸੀ ਇਹ ਦੱਲੋ ਦੀ ਤੁਹਾਡੇ ਕੀ ਲੱਗਦੇ ਬੇਤੀ ਮੇਰੀ ਪਿਛਲੀ 23 ਦਾ ਵਿਆਹ ਚੱਲ ਵੇਹ ਲੋ ਤਨੀ 3 ਦੀ ਤਲ 2 3 ਦੀ ਇਹਤ ਮਹੀਨਾ ਚਾਰ ਪੰਜ ਦਿਨ ਹੋਏ ਜੀ ਇਹ ਮੇਰੀ ਨੂੰਹ ਜੀ ਖਾਈ ਜਗਾਈ ਇਹਨਾਂ ਦਾ ਅਸੀਂ ਮੈਰਿਜ ਅੰਮ੍ਰਿਤਸਰ ਤੋਂ ਕਰਕੇ ਆਈਏ ਜਨਮ ਮਿਠੂ ਮੇ ਕਰਕੇ ਨਾ ਕਿ ਜਨਮ ਮਿਠੂ ਵੀ ਦੇ ਕੇ ਇਸ ਤੋਂ ਬਾਅਦ ਵਿਆਹ ਨੂੰ ਮਾਦਾ ਜਾਵਾਂਗੇ ਇਹ ਦੋਨੇ ਜਾਣੇ ਮਤਲਬ ਅੱਜ ਵਾਰ ਚੜ ਕੇ ਵਿਆਹ ਨੂੰ ਮਾਦਾ ਦੇ ਸੋਮਵਾਰ ਨੂੰ ਮੈਸੇਜ ਆ ਗਿਆ ਜੀ ਉੱਥੋਂ ਤੇ ਇਹ ਗੱਲ ਹੋਈ ਉਸ ਤੋਂ ਬਾਅਦ ਉਹਨਾਂ ਕੋਈ ਘਰਮ ਨਹੀਂ ਹੋਇਆ ਉਹਨਾਂ ਨੇ ਆਪੇ ਕਿਹਾ ਵੀ ਛੱਡ ਕੇ ਜਾਵਾਂਗੇ ਜੀ 2:30 ਵਜੇ ਸਾਨੂੰ ਪਤਾ ਲੱਗ ਗਿਆ ਕਿ ਜਿਹੜੀ ਜਿਹੜੀ ਲੜਕੀ ਉਹਦੀ ਡੈਥ ਹੋ ਗਈ ਇਸ ਤੋਂ ਬਾਅਦ ਉਹਨਾਂ ਰਾਤ 11:00 ਵਜੇ ਉਹਨਾਂ ਨੇ ਬੜੇ ਆਦਰ ਸਨਮਾਨ ਨਾਲ ਸਾਨੂੰ ਡੈੱਡ ਬਾਡੀ ਪਹੁੰਚਾਈ ਉਹਨਾਂ ਨੇ 11:00 ਵਜੇ ਡੈੱਡ ਬਾਡੀ ਆ ਗਈ ਬੜੀ ਪੂਰੀ ਮਦਦ ਕੀਤੀ ਉਹਨਾਂ ਸਾਡੀ ਹਾਂ ਜੀ ਪ੍ਰਸ਼ਾਸਨ ਨੇ ਸਾਡੀ ਮਦਦ ਕੀਤੀ ਹੈ ਜੀ ਬਾਕੀ ਹਾੜਾ ਨਾ ਬਹੁਤ ਥੱਕਾ ਹੋਇਆ ਹੈ। ਸੋਹਮਾਰਾ ਜੇ 33 ਦਿਨ ਹੋਇਆ ਸਾਡੀ ਮੂਹਰਾਨੀ ਨੂੰ ਆਏ ਹਨ। ਨਾ ਹੋਵੋ ਪਰੇਸ਼ਾਨ ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੀਗਮ ਸ਼ਹਿਨਾਜ਼ ਜੀ 25 ਸਾਲ ਦਾ ਤਜਰਬਾ 9 ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ ਗੁਪਤ ਵਸ਼ੀਕਰਨ ਕਰਵਾਓ ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ ਲਾਟਰੀ ਚਾਹੇ ਕੋਈ ਵੀ ਹੋਵੇ ਜ਼ਰੂਰ ਨਿਕਲੇਗੀ ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ ਬੇਗਮ ਸ਼ਹਿਨਾਜ਼ ਜੀ ਸੰਪਰਕ ਕਰੋ 8725040658